ਦਸ ਪੰਦਰਾਂ ਮਿੰਟ ਦੇ ਵਿੱਚ ਹੀ ਪਿਆਰਿਓ ਗੁਰਬਾਣੀ ਤੁਹਾਡੀਆਂ ਸਾਰੀਆਂ ਚਿੰਤਾਵਾਂ ਖਤਮ ਕਰ ਦਿੰਦੀ ਹੈ। ਬਸ ਆਹ ਫਾਰਮੂਲੇ ਨੂੰ ਸਮਝ ਲਓ ਤੁਸੀਂ ਧਿਆਨ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਕੋਈ ਵਿਰਲਾ ਬੰਦਾ ਅੱਜ ਦੇ ਸਮੇਂ 'ਚ ਇਹ ਗੱਲ ਕਹਿ ਸਕਦਾ ਹੈ ਕਿ ਮੈਨੂੰ ਕੋਈ ਡਿਪਰੈਸ਼ਨ ਨਹੀਂ ਹੈ, ਮੈਨੂੰ ਕੋਈ ਚਿੰਤਾ ਨਹੀਂ ਹੈ, ਕੋਈ ਓਵਰਥਿੰਕਿੰਗ ਨਹੀਂ ਹੈ। ਇੰਡੀਆ ਵਿੱਚ ਤਾਂ ਅੱਸੀ ਨੱਬੇ ਪਰਸੈਂਟ ਲੋਕ ਡਿਪਰੈਸ਼ਨ 'ਚ ਹੈ ਤੇ ਬਾਹਰ ਇਸ ਤੋਂ ਵੀ ਜ਼ਿਆਦਾ। ਕੋਈ ਹੱਲ ਨਹੀਂ ਹੈ ਪਿਆਰਿਓ ਇਹਦਾ। ਲੋਕੀ ਦਵਾਈਆਂ ਖਾਂਦੇ ਆ, ਕੋਈ ਕਹਿੰਦਾ ਆਹ ਕਰ ਲਓ, ਕੋਈ ਕਹਿੰਦਾ ਫਲਾਣੇ ਨੂੰ ਸੁਣ ਲਓ, ਫਲਾਣਾ ਬੰਦਾ ਤੁਹਾਨੂੰ ਸਿੱਖਿਆ ਦੇਵੇਗਾ, ਕੋਈ ਕਹਿੰਦਾ ਇਸ ਤਰੀਕੇ ਨਾਲ ਤੁਸੀਂ ਆਪਣਾ ਡਿਪਰੈਸ਼ਨ ਖਤਮ ਕਰ ਲਓ, ਤੁਹਾਡਾ ਸਟ੍ਰੈਸ ਖਤਮ ਹੋ ਜਾਏਗਾ, ਤੁਹਾਡੀ ਐਂਜ਼ਾਈਟੀ ਖਤਮ ਹੋ ਜਾਏਗੀ, ਪਰ ਕੋਈ ਉਹਦਾ ਹੱਲ ਨਹੀਂ ਮਿਲਦਾ। ਬੜੇ ਲੋਕ ਬੜੇ ਤਰੀਕਿਆਂ ਨਾਲ ਇਹਦਾ ਹੱਲ ਕਰਨ ਦੀ ਕੋਸ਼ਿਸ਼ ਕਰਦੇ ਆ। ਸੋ ਦੇਖੋ, ਆਪਾਂ ਗੁਰਮਤਿ ਦੀਆਂ ਵਿਚਾਰਾਂ ਕਰਦੇ ਆ, ਜਿੰਨਾ ਕੁ ਸਾਡਾ ਪ੍ਰੈਕਟੀਕਲ ਹੈ ਤੇ ਜਿੰਨਾ ਕੁ ਆਪਾਂ ਗੁਰਬਾਣੀ ਨੂੰ ਸਮਝਿਆ। ਸਿਵਾਏ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਤੋਂ ਬਿਨਾਂ ਕੋਈ ਵੀ ਤੁਹਾਡਾ ਡਿਪਰੈਸ਼ਨ, ਚਿੰਤਾ ਪਿਆਰਿਓ ਦੂਰ ਨਹੀਂ ਕਰ ਸਕਦੀ। ਆਪਾਂ ਅੱਗੇ ਵੀ ਇਸ ਤੇ ਇੱਕ ਵੀਡੀਓ ਬਣਾਈ ਸੀ, ਤਕਰੀਬਨ ਇੱਕ ਘੰਟੇ ਦੀ ਵੀਡੀਓ ਹੈ, ਪਰ ਅੱਜ ਆਪਾਂ ਤੁਹਾਨੂੰ ਥੋੜੇ ਲਫ਼ਜ਼ਾਂ ਦੇ ਵਿੱਚ ਇਹਦਾ ਹੱਲ ਦੱਸਣ ਦੀ ਕੋਸ਼ਿਸ਼ ਕਰਾਂਗੇ। ਸ਼ਾਇਦ ਇਸ ਵੀਡੀਓ ਦੇ ਜ਼ਰੀਏ ਕਿਸੇ ਦਾ ਭਲਾ ਹੋ ਜਾਵੇ। ਗੁਰਮਤਿ ਨੇ ਕਿਹੜਾ ਤਰੀਕਾ ਵਰਤਿਆ ਸਾਡੇ ਸਟ੍ਰੈਸ, ਸਾਡੀ ਚਿੰਤਾ, ਐਂਜ਼ਾਈਟੀ ਨੂੰ ਦੂਰ ਕਰਨ ਦਾ? ਤੇ ਆਓ ਆਪਾਂ ਥੋੜਾ ਜਿਹਾ ਇਹਨੂੰ ਸਮਝਣ ਦੀ ਕੋਸ਼ਿਸ਼ ਕਰੀਏ। ਸਟ੍ਰੈਸ ਦਾ ਇੱਕ ਮੈਂ ਲਿਖਿਆ ਸਟ੍ਰੈਸ ਦਾ ਫਾਰਮੂਲਾ ਹੈ ਸਾਡੇ ਕੋਲ, ਜਿਹੜਾ ਆਪਾਂ ਸਮਝਣਾ ਹੈ, ਕਿਉਂਕਿ ਜਿੰਨਾ ਚਿਰ ਇਹਨੂੰ ਨਹੀਂ ਸਮਝਾਂਗੇ ਆਪਾਂ ਉਹਦਾ ਹੱਲ ਨਹੀਂ ਕਰ ਸਕਦੇ। ਜੇ ਕਿਸੇ ਬਿਮਾਰੀ ਨੂੰ ਤੁਸੀਂ ਖਤਮ ਕਰਨਾ ਹੈ ਨਾ ਜੜੋਂ, ਤੇ ਸਭ ਤੋਂ ਪਹਿਲਾਂ ਦੇਖੋ ਕਿ ਉਹ ਬਿਮਾਰੀ ਵਿਗੜੀ ਕਿਵੇਂ ਹੈ, ਪ੍ਰੋਬਲਮ ਕਿੱਥੇ ਹੈ, ਕਿਉਂਕਿ ਜੇ ਪ੍ਰੋਬਲਮ ਲੱਭ ਗਈ ਤੇ ਉਹਦਾ ਉਹਦਾ ਆਪਾਂ ਹੱਲ ਵੀ ਲੱਭ ਲਵਾਂਗੇ। ਦੇਖੋ, ਮੈਂ ਤੁਹਾਨੂੰ ਇਸ ਤੋਂ ਪਹਿਲਾਂ ਆਪਾਂ ਇਹਨੂੰ ਸਮਝੀਏ, ਥੋੜਾ ਜਿਹਾ ਤੁਹਾਨੂੰ ਸਟ੍ਰੈਸ ਬਾਰੇ ਦੱਸਣਾ ਚਾਹੁੰਦਾ ਕਿ ਸਟ੍ਰੈਸ ਅਸਲ ਦੇ ਵਿੱਚ ਹੁੰਦਾ ਕੀ ਹੈ। ਸਟ੍ਰੈਸ ਇੱਕ ਤਾਂ ਨਾਰਮਲ ਹੁੰਦਾ ਪਿਆਰਿਓ, ਇੱਕ ਸਟ੍ਰੈਸ ਹੁੰਦਾ ਆ ਉਹ ਜਿਹੜਾ ਇੱਕ ਜਿਹੜਾ ਬਿਮਾਰੀ ਦੇ ਤੌਰ ਤੇ ਸਾਨੂੰ ਅੰਦਰੋਂ ਖਾਂਦਾ ਹੈ, ਉਹ ਅੱਜ ਤਾਂ ਅੱਜ ਦੇ ਸਮੇਂ 'ਚ ਲੋਕਾਂ ਨੂੰ ਜ਼ਿਆਦਾ। ਇੱਕ ਸਟ੍ਰੈਸ ਤਾਂ ਹੋ ਗਿਆ ਨਾਰਮਲ ਸਟ੍ਰੈਸ। ਹੁਣ ਮੰਨ ਲਓ ਕੋਈ ਬੰਦਾ ਆ, ਉਹਦੇ ਸਿਰ ਦੇ ਉੱਤੇ ਛੱਤ ਹੀ ਨਹੀਂ ਹੈ, ਤੇ ਉਹਨੂੰ ਕੋਈ ਬੰਦਾ ਕਹੇ ਯਾਰ ਤੂੰ ਘਰ ਦੀ ਚਿੰਤਾ ਕਿਉਂ ਕਰਦਾ ਹੈ, ਕਿਉਂ ਸਟ੍ਰੈਸ ਲੈਂਦਾ ਹੈ? ਪਿਆਰੇ ਉਹ ਚੀਜ਼ ਤੇ ਨਾਰਮਲ ਹੈ। ਇੱਕ ਬੰਦੇ ਦੇ ਸਿਰ ਤੇ ਛੱਤ ਹੀ ਨਾ ਹੋਵੇ ਤੇ ਉਹ ਬੰਦਾ ਛੱਤ ਬਾਰੇ ਨਾ ਸੋਚੇ, ਘਰ ਬਾਰੇ ਨਾ ਸੋਚੇ, ਇਦਾਂ ਹੋ ਸਕਦਾ ਭਲਾ? ਬੰਦੇ ਨੂੰ ਢਿੱਡ ਲੱਗਾ ਹੈ, ਇੱਕ ਬੰਦੇ ਕੋਲ ਖਾਣ ਨੂੰ ਰੋਟੀ ਨਾ ਹੋਵੇ ਤੇ ਉਹ ਬੰਦਾ ਕਹੇ ਤੂੰ ਯਾਰ ਕਾਹਦੀ ਰੋਟੀ ਦੀ ਫਿਕਰ ਕਰਦਾ ਹੈ? ਠੀਕ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ ਦੇਣ ਵਾਲਾ ਪਰਮਾਤਮਾ, ਪਰ ਫਿਰ ਵੀ ਜੇ ਹੈ ਹੀ ਨਹੀਂ ਹੈ ਕੋਲ, ਭੁੱਖ ਨਾਲ ਤੜਫਦਾ ਪਿਆ ਆ, ਜਾਂ ਉਹਦੇ ਕੋਲ ਪ੍ਰਸ਼ਾਦਾ ਨਹੀਂ ਹੈ ਖਾਣ ਵਾਸਤੇ, ਤੇ ਉਹਨੂੰ ਬੰਦਾ ਆਖੇ ਤੂੰ ਕਿਉਂ ਚਿੰਤਾ ਕਰਦਾ ਹੈ? ਪਿਆਰਿਓ, ਇਹ ਤਾਂ ਇੱਕ ਨਾਰਮਲ ਚੀਜ਼ਾਂ ਹੁੰਦੀਆਂ ਨੇ ਕਿ ਨਾਰਮਲ ਬੰਦਾ ਆਪਣੇ ਪਰਿਵਾਰ ਦੀ, ਘਰ ਦੀ ਆਪਣੀ ਚਿੰਤਾ ਕਰਦਾ ਹੈ। ਸਟ੍ਰੈਸ ਦਾ ਜਿਹੜਾ ਅਸਲ ਚੀਜ਼ ਹੁੰਦੀ ਹੈ ਨਾ, ਸਟ੍ਰੈਸ ਕੀ ਚੀਜ਼ ਹੁੰਦੀ ਹੈ ਵੀ ਸਭ ਕੁਝ ਹੁੰਦਿਆਂ ਹੋਇਆਂ ਵੀ ਕਿਸੇ ਚੀਜ਼ ਬਾਰੇ ਝੂਰਦੇ ਰਹਿਣਾ।
ਉਹਨੂੰ ਕਹਿੰਦੇ ਆ ਸਟ੍ਰੈਸ। ਜਿਵੇਂ ਇੱਕ ਬੰਦਾ ਕਹਿੰਦਾ ਯਾਰ ਹੈ ਵੀ ਸਭ ਕੁਝ ਹੀ ਹੈ, ਸੰਸਾਰੀ ਤੌਰ ਦੇ ਉੱਤੇ ਵੀ ਮਾਲਕ ਨੇ ਸਭ ਕੁਝ ਦਿੱਤਾ ਹੋਇਆ ਹੈ, ਪਰ ਸਭ ਕੁਝ ਹੁੰਦਿਆਂ ਹੋਇਆਂ ਵੀ ਜ਼ਿੰਦਗੀ 'ਚ ਸਕੂਨ ਨਹੀਂ ਆ ਰਿਹਾ, ਪਤਾ ਨਹੀਂ ਕਾਹਦੀ ਚਿੰਤਾ ਬਣੀ ਰਹਿੰਦੀ ਹੈ, ਉਹਨੂੰ ਕਹਿੰਦੇ ਆ ਸਟ੍ਰੈਸ, ਡਿਪਰੈਸ਼ਨ। ਉੱਥੇ ਫਿਰ ਜਾ ਕੇ ਗੁਰਮਤਿ ਸਾਡਾ ਜਿਹੜਾ ਕੰਮ ਸਵਾਰਦੀ ਹੈ। ਹੁਣ ਆਪਾਂ ਇੱਕ ਫਾਰਮੂਲਾ ਇੱਥੇ ਸਮਝਣਾ, ਧਿਆਨ ਦੇ ਨਾਲ ਦੇਖਿਓ ਵੀ ਅਸਲ ਦੇ ਵਿੱਚ ਇਹ ਸਟ੍ਰੈਸ ਦਾ, ਡਿਪਰੈਸ਼ਨ ਦਾ ਕਾਰਨ ਜਿਹੜਾ ਗੁਰਬਾਣੀ ਨੇ ਸਾਨੂੰ ਦੱਸਿਆ। ਦੇਖੋ ਇੱਥੇ ਆਪਾਂ ਤਨ ਤੇ ਮਨ ਦੀ ਖੇਡ ਅਕਸਰ ਹੀ ਗੁਰਬਾਣੀ 'ਚ ਦੱਸਦੇ ਹਾਂ। ਹੁਣ ਦੇਖੋ ਆਹ ਚੀਜ਼ਾਂ ਸਾਡੀਆਂ ਬੇਸਿਕ ਲੋੜਾਂ ਨੇ ਜਿਹੜੀਆਂ ਮੈਂ ਇਸ ਪਾਸੇ ਲਿਖੀਆਂ ਹੋਈਆਂ ਨੇ। ਘਰ ਆ, ਸਾਡੀ ਖੁਰਾਕ ਆ, ਰੋਟੀ ਹੈ, ਸਾਡਾ ਮਾਂ ਪਿਓ ਹੈ, ਸਾਡਾ ਕੱਪੜਾ ਹੈ, ਸਾਡਾ ਧਨ ਹੈ, ਪੈਸਾ ਜਿਹੜੀ ਜ਼ਰੂਰਤ ਹੈ ਸਾਨੂੰ ਚਾਹੀਦਾ ਹੈ। ਕੋਈ ਬੰਦਾ ਜਿੰਨਾ ਮਰਜ਼ੀ ਕਹੀ ਜਾਵੇ, ਪੈਸੇ ਦੀ ਹਰ ਬੰਦੇ ਨੂੰ ਅੱਜ ਦੇ ਸਮੇਂ 'ਚ ਲੋੜ ਆ। ਆਪਾਂ ਗੁਰਬਾਣੀ ਦੇ ਜ਼ਰੀਏ ਸਮਝਦੇ ਹਾਂ। ਹੁਣ ਦੇਖੋ ਇੱਕ ਘਰ ਆ, ਇਹਨੂੰ ਆਪਾਂ ਕਿੱਦਾਂ ਫਾਰਮੂਲਾ ਸਮਝਣਾ, ਤੁਸੀਂ ਜਿੰਨੇ ਵੀ ਇਹ ਵੀਡੀਓ ਦੇਖ ਰਹੇ ਹੋ ਤੁਸੀਂ ਇਹਨੂੰ ਸਮਝਿਓ। ਤੁਹਾਡੇ ਕੋਲ ਰਹਿਣ ਵਾਸਤੇ ਮਾੜਾ ਚੰਗਾ ਘਰ ਆ। ਘਰ ਦਾ ਮਤਲਬ ਮੈਂ ਇਹ ਨਹੀਂ ਕਹਿ ਰਿਹਾ ਕੋਈ ਵੱਡਾ ਬੰਗਲਾ ਹੋਵੇ ਜਾਂ ਸੋਹਣਾ ਘਰ ਬਣਿਆ ਹੋਵੇ, ਕਹਿਣ ਦਾ ਭਾਵ ਕਿ ਮਾੜੀ ਮੋਟ ਤੁਹਾਡੇ ਸਿਰ ਦੇ ਉੱਤੇ ਛੱਤ ਹੋਵੇ, ਭਾਵੇਂ ਆਪਣਾ ਹੋਵੇ ਭਾਵੇਂ ਕਿਰਾਏ ਦੇ ਉੱਤੇ ਹੋਵੇ, ਇੰਨਾ ਹੋ ਸਕਦਾ ਵੀ ਤੁਸੀਂ ਮੀਂਹ ਕਣੀ ਤੋਂ ਬਚੇ ਹੋਏ ਹੋ। ਜੇ ਹੈਗਾ ਆ, ਇਹਦਾ ਮਤਲਬ ਕਿ ਤੁਹਾਡੇ ਤੁਹਾਡੀ ਪਹਿਲੀ ਟਿਕ ਹੋ ਗਈ ਇਹ ਵਾਲੀ, ਤੁਹਾਡੀ ਇਹ ਬੇਸਿਕ ਲੋੜ ਹੈ। ਤੁਹਾਡੇ ਕੋਲ ਖਾਣ ਵਾਸਤੇ ਰੋਟੀ ਹੈਗੀ ਹੈ, ਜਿੱਦਾਂ ਮਰਜ਼ੀ ਹੈ, ਭਾਵੇਂ ਇੱਕ ਟਾਈਮ ਮਿਲਦੀ ਹੈ, ਮਾੜੀ ਮਿਲਦੀ ਹੈ, ਚੰਗੀ ਮਿਲਦੀ ਹੈ। ਰੋਟੀ ਦਾ ਮਤਲਬ ਬਾਣੀ ਵੀ ਇਹ ਗੱਲ ਕਹਿੰਦੀ, ਰੁੱਖੀ ਮਿੱਸੀ ਖਾਏ ਕੈ ਠੰਡਾ ਪਾਣੀ ਪੀਓ, ਦੇਖ ਪਰਾਈ ਚੋਪੜੀ ਨਾ ਤਰਸਾਏ ਜੀਓ। ਤੇ ਚੋਪੜੀ ਦੀ ਗੱਲ ਹੀ ਨਹੀਂ ਕੀਤੀ ਵੀ ਜਿਵੇਂ ਦੀ ਰੁੱਖੀ ਸੁੱਖੀ ਮਿਲਦੀ ਹੈ, ਇਹ ਤੁਹਾਡੀ ਬੇਸਿਕ ਲੋੜ ਹੈ, ਜੇ ਤੁਹਾਨੂੰ ਮਿਲਦੀ ਹੈ ਇਹ ਤੇ ਵੀ ਟਿਕ ਵੱਜ ਗਈ ਹੈ। ਮਾਂ ਪਿਓ ਸਭ ਦੇ ਆਪੋ ਆਪਣੇ ਹੁੰਦੇ ਆ ਮਾਂ ਪਿਓ, ਠੀਕ ਹੈ ਨਾ। ਕਈਆਂ ਦੇ ਵਿਚਾਰਿਆਂ ਦੇ ਛੱਡ ਕੇ ਚਲੇ ਵੀ ਗਏ ਹੋਣਗੇ, ਪਰ ਇੱਕ ਚਿੰਤਾ ਇਹ ਵੀ ਬਣ ਜਾਂਦੀ ਹੈ, ਕਿਸੇ ਕੋਲ ਹੈ, ਚਲੋ ਇਹ ਤਾਂ ਤਕਰੀਬਨ ਹੁੰਦਾ ਹੀ ਹੈ ਤੇ ਜਾਣਾ ਵੀ ਹਰ ਇੱਕ ਨਹੀਂ ਹੈ ਸੰਸਾਰ ਦੇ ਵਿੱਚੋਂ। ਕੱਪੜਾ, ਕੱਪੜਾ ਇੱਕ ਸਾਡੀ ਬੇਸਿਕ ਲੋੜ ਹੈ ਪਿਆਰਿਓ, ਸਾਡੇ ਤਨ ਨੂੰ ਢੱਕਣ ਵਾਸਤੇ ਚਾਹੀਦਾ, ਭਾਵੇਂ ਮਾੜਾ ਹੋਵੇ ਭਾਵੇਂ ਚੰਗਾ ਹੋਵੇ, ਕੱਪੜਾ ਕੱਪੜਾ ਹੀ ਹੁੰਦਾ। ਕੱਪੜੇ ਦਾ ਇਹ ਮਕਸਦ ਨਹੀਂ ਹੁੰਦਾ ਕਿ ਮਹਿੰਗਾ ਪਾਉਣਾ ਜਾਂ ਆਪਾਂ ਸਸਤਾ ਪਾਉਣਾ, ਕੱਪੜੇ ਦਾ ਭਾਵ ਕਿ ਤੁਹਾਡਾ ਸਰੀਰ ਕੱਜਿਆ ਹੋਣਾ ਚਾਹੀਦਾ ਹੋਣਾ, ਇਹ ਵੀ ਤੁਹਾਡੇ ਕੋਲ ਹੈਗਾ। ਧਨ ਪੈਸਾ, ਪੈਸਾ ਭਾਵ ਕਿ ਤੁਹਾਡੀ ਬੇਸਿਕ ਲੋੜ, ਤੁਸੀਂ ਆਪਣੇ ਬੱਚਿਆਂ ਨੂੰ ਪੜ੍ਹਾਉਣਾ ਹੈ, ਘਰ ਵਾਸਤੇ ਚਾਹੀਦਾ ਹੈ, ਆਉਣ ਜਾਣ ਵਾਸਤੇ ਚਾਹੀਦਾ, ਮੜ ਤੁਹਾਡੀ ਇੱਕ ਬੇਸਿਕ ਲੋੜ ਜਿਹੜੀ ਉਹ ਚੱਲਣੀ ਚਾਹੀਦੀ ਹੈ, ਇੰਨਾ ਕੁ ਤੁਹਾਡੇ ਕੋਲ ਹੋਵੇ, ਇਹ ਚੀਜ਼ਾਂ ਤੁਹਾਡੇ ਕੋਲ ਪੂਰੀਆਂ ਨੇ। ਹੁਣ ਇੱਥੇ ਆਪਾਂ ਇਹ ਫਾਰਮੂਲਾ ਸਮਝਣਾ ਵੀ ਜੇ ਇਹਨਾਂ ਜਿਹੜੀਆਂ ਆਪਾਂ ਇੱਕ ਦੋ ਤਿੰਨ ਚਾਰ ਪੰਜ, ਇਹ ਜਿਹੜੀਆਂ ਪੰਜ ਚੀਜ਼ਾਂ ਆਪਾਂ ਵਿਚਾਰੀਆਂ ਨੇ, ਜੇ ਇਹਨਾਂ ਵਿੱਚੋਂ ਕੁਝ ਤੁਹਾਡੇ ਕੋਲ ਨਹੀਂ ਹੈ ਤੇ ਉਸ ਚੀਜ਼ ਦੀ ਤੁਸੀਂ ਚਿੰਤਾ ਕਰਦੇ ਹੋ, ਉਹ ਚਿੰਤਾ ਤੁਹਾਡੀ ਜਾਇਜ਼ ਹੈ, ਉਹਨੂੰ ਆਪਾਂ ਨਜਾਇਜ਼ ਨਹੀਂ ਕਹਿ ਸਕਦੇ, ਕਿਉਂਕਿ ਦੇਖੋ ਇਹ ਤੁਹਾਡੀ ਲੋੜ ਹੈ। ਹੁਣ ਜੇ ਤੁਹਾਡੇ ਕੋਲ ਰੋਟੀ ਨਾ ਹੋਵੇ ਤੇ ਬੰਦਾ ਆਖੇ ਰੋਟੀ ਦੀ ਚਿੰਤਾ ਨਾ ਕਰ, ਬੱਚੇ ਪਰਿਵਾਰ ਭੁੱਖਾ ਹੋਵੇ, ਬੰਦਾ ਆਖੇ ਵੀ ਯਾਰ ਮੈਂ ਚਿੰਤਾ ਕਿਉਂ ਨਾ ਕਰਾਂ, ਮੈਨੂੰ ਬਦੋ ਬਦੀ ਚਿੰਤਾ ਆ ਰਹੀ ਹੈ, ਰੋਟੀ ਚਾਹੀਦੀ ਹੈ, ਭੁੱਖ ਲੱਗੀ ਹੈ ਭਾਈ, ਪ੍ਰਸ਼ਾਦਾ ਚਾਹੀਦਾ ਮੈਨੂੰ।
ਭਾਵੇਂ ਚਲੋ ਮਾਲਕ ਨੇ ਦੇਣਾ ਹੀ ਹੈ ਸਾਨੂੰ, ਪਰ ਚਿੰਤਾ ਤੇ ਬਣਦੀ ਹੈ ਤੇ ਇੱਕ ਜਾਇਜ਼ ਚਿੰਤਾ ਆ। ਕੱਪੜਾ ਸਾਨੂੰ ਚਾਹੀਦਾ ਭਾਈ, ਮੈਂ ਸਰੀਰ ਢੱਕਣਾ ਹੈ, ਠੰਡ ਲੱਗਦੀ ਹੈ ਮੈਨੂੰ, ਗਰਮੀ ਲੱਗਦੀ ਹੈ ਮੈਨੂੰ, ਠੰਡ 'ਚ ਮੈਨੂੰ ਮੋਟਾ ਕੱਪੜਾ ਚਾਹੀਦਾ, ਕੰਬਲ ਚਾਹੀਦਾ, ਰਜਾਈ ਚਾਹੀਦੀ ਹੈ, ਭਾਵੇਂ ਮਾੜੀ ਹੋਵੇ, ਮੇਰੀ ਬੇਸਿਕ ਲੋੜ ਹੈ। ਇਹ ਤੁਹਾਡੀ ਚਿੰਤਾ ਜਾਇਜ਼ ਹੈ, ਤੁਸੀਂ ਲੈਂਦੇ ਹੋ। ਪਰ ਹੁਣ ਇੱਥੇ ਆਪਾਂ ਇਹ ਚੀਜ਼ ਸਮਝਣੀ ਹੈ ਕਿ ਜੇ ਇਹ ਸਭ ਕੁਝ ਤੁਹਾਡੇ ਕੋਲ ਮਾੜਾ ਚੰਗਾ ਹੈਗਾ ਆ, ਫਿਰ ਵੀ ਚਿੰਤਾ ਆ, ਉਹਨੂੰ ਆਪਾਂ ਕਹਿੰਦੇ ਆ ਸਟ੍ਰੈਸ, ਡਿਪਰੈਸ਼ਨ। ਉਹਦਾ ਆਪਾਂ ਅੱਜ ਕਾਰਨ ਸਮਝਣ ਦੀ ਕੋਸ਼ਿਸ਼ ਕਰਨੀ ਹੈ ਵੀ ਹੁੰਦਿਆਂ ਹੋਇਆਂ ਵੀ ਕਿਉਂ ਸਾਨੂੰ ਚਿੰਤਾ ਹੁੰਦੀ ਹੈ। ਉਹ ਹੁਣ ਫਾਰਮੂਲਾ ਵਰਤਿਆ ਗੁਰਬਾਣੀ ਨੇ। ਉਹ ਕਿਹੜਾ ਫਾਰਮੂਲਾ ਵਰਤਿਆ? ਮਨ ਦਾ। ਕਿਉਂਕਿ ਗੁਰਬਾਣੀ ਇਹ ਚੀਜ਼ ਕਹਿੰਦੀ ਹੈ, ਜਿਹੜੀ ਚਿੰਤਾ ਤੇ ਸਟ੍ਰੈਸ ਦਾ ਵਿਸ਼ਾ ਹੈ ਨਾ, ਸਟ੍ਰੈਸ ਸ਼ਬਦ ਤੇ ਨਹੀਂ ਬਾਣੀ ਚ ਆਇਆ, ਤਾਂ ਚਲੋ ਅੰਗਰੇਜ਼ੀ ਦਾ ਸ਼ਬਦ ਆ, ਪਰ ਉਹ ਜਿਹੜਾ ਵਿਸ਼ਾ ਆ ਪਿਆਰੇ, ਉਹ ਸਾਡੇ ਤਨ ਦਾ ਨਹੀਂ, ਉਹ ਸਾਡੇ ਮਨ ਦਾ। ਤੁਸੀਂ ਆਮ ਤੌਰ ਦੇ ਉੱਤੇ ਇਹ ਚੀਜ਼ ਦੇਖੀ ਵੀ ਹੋਏਗੀ, ਆਮ ਬੰਦਾ ਸੰਸਾਰੀ ਤੌਰ ਦੇ ਉੱਤੇ ਇਹ ਗੱਲ ਕਹਿ ਵੀ ਦਿੰਦਾ ਆ ਵੀ ਮੇਰਾ ਮਨ ਬੜਾ ਦੁਖੀ ਹੈ ਯਾਰ, ਕਹਿ ਹੀ ਦਿੰਦੇ ਆਪਾਂ। ਉਹ ਅਸਲ ਦੇ ਵਿੱਚ ਬਿਲਕੁਲ ਸੱਚਾਈ ਹੈ, ਸਾਡਾ ਮਨ ਦੁਖੀ ਹੈ। ਉਹਦਾ ਕਾਰਨ ਕੀ ਹੈ? ਜਿਹੜਾ ਗੁਰਬਾਣੀ ਨੇ ਕਾਰਨ ਦੱਸਿਆ। ਮਹਾਰਾਜ ਦੀ ਬਾਣੀ ਕਹਿੰਦੀ ਹੈ ਤਨ ਆਪਣੇ ਘਰ ਦੇ ਵਿੱਚ ਬੈਠਾ ਹੈ, ਪਰ ਮਹਾਰਾਜ ਕਹਿੰਦੇ ਆ ਜਿਹੜਾ ਤੁਹਾਡਾ ਮਨ ਆ, ਮਹਾਰਾਜ ਕਹਿੰਦੇ ਉਹ ਕਿੱਥੇ ਬੈਠਾ ਹੈ? ਹੁਣ ਬਾਣੀ ਇਹ ਗੱਲ ਕਹਿੰਦੀ ਹੈ, ਮੇਰੇ ਮਨ ਪਰਦੇਸੀ ਵੇ ਪਿਆਰੇ ਆਓ ਘਰੇ। ਹੁਣ ਗੁਰਬਾਣੀ ਨੇ ਜਿਹੜਾ ਮਨ ਦਾ ਘਰ ਦੱਸਿਆ, ਉਹ ਦੱਸਿਆ ਨਿਜ ਘਰ, ਪਰਮਾਤਮਾ ਦਾ ਘਰ। ਹੋ ਸਕਦਾ ਇਹ ਗੱਲਾਂ ਕਿਸੇ ਨੂੰ ਨਾ ਸਮਝਣ ਆਉਣ, ਪਰ ਜਿਹੜਾ ਗੁਰਮਤਿ ਨੂੰ ਥੋੜਾ ਬਹੁਤਾ ਜਾਣਨ ਵਾਲਾ ਹੋਏਗਾ, ਉਹ ਇਹ ਗੱਲ ਨੂੰ ਪਕੜਨ ਦੀ ਕੋਸ਼ਿਸ਼ ਕਰੇਗਾ। ਇਹਦਾ ਆਪਾਂ ਨਿਚੋੜ ਕੱਢ ਕੇ ਦੇਖਾਂਗੇ ਫਿਰ ਵੀ ਇਹਦਾ ਹੱਲ ਕਿਵੇਂ ਆਪਾਂ ਕਰ ਸਕਦੇ ਹਾਂ। ਪਹਿਲਾਂ ਇਹਨੂੰ ਸਮਝਿਓ ਵੀ ਪ੍ਰੋਬਲਮ ਕਿੱਥੇ ਆ ਰਹੀ ਹੈ ਸਾਨੂੰ। ਤਨ ਆਪਣੇ ਘਰ ਦੇ ਵਿੱਚ ਬੈਠਾ, ਮਨ ਆਪਣੇ ਘਰ 'ਚ ਨਹੀਂ ਬੈਠਾ। ਕਿਉਂ? ਕਿਉਂਕਿ ਮਨ ਨੂੰ ਭੇਤ ਨਹੀਂ ਆਪਣੇ ਘਰ ਦਾ। ਜਿਹੜਾ ਤਨ ਦਾ ਘਰ ਆ, ਤਨ ਆਪਣੇ ਘਰ ਦੇ ਵਿੱਚ ਬੈਠਾ ਪਿਆਰਿਓ, ਤੁਸੀਂ ਰਾਤ ਨੂੰ ਸੌਂ ਜਾਂਦੇ ਹੋ, ਕਿਉਂਕਿ ਚਿੰਤਾ ਦਾ ਵਿਸ਼ਾ ਸਾਡੇ ਮਨ ਦਾ। ਹੁਣ ਆਪਾਂ ਰਾਤ ਨੂੰ, ਗੁਰਬਾਣੀ ਕਹਿੰਦੀ ਹੈ ਜਿਉਂ ਆਪਾਂ ਰਾਤ ਨੂੰ ਸੁੱਤੇ, ਚਿੰਤਾ ਉਨੀ ਹੈ, ਫਿਕਰ ਉਹੀ ਹੈ, ਪਰ ਜਿਉਂ ਹੀ ਤਨ ਰਾਤ ਨੂੰ ਸੌਂ ਜਾਂਦਾ ਹੈ, ਗੁਰਬਾਣੀ ਕਹਿੰਦੀ ਮਨ ਕੀ ਕਰਦਾ, ਤਨ ਨੂੰ ਛੱਡ ਕੇ ਆਪਣੇ ਘਰ ਚਲਾ ਜਾਂਦਾ ਹੈ। ਉੱਥੇ ਸਾਡੀ ਚਿੰਤਾ ਕਿੱਥੇ ਜਾਂਦੀ ਸੁੱਤੇ ਪਿਆਂ? ਜਿੰਨਾ ਚਿਰ ਜਾਗਦੇ ਉਨਾ ਚਿਰ ਚਿੰਤਾ ਹੈ, ਪਰ ਜਿਉਂ ਹੀ ਆਪਾਂ ਸੌਂ ਜਾਂਦੇ ਹਾਂ, ਸਾਡੀ ਚਿੰਤਾ ਗਾਇਬ ਹੋ ਜਾਂਦੀ ਹੈ। ਹਾਲਾਂਕਿ ਚਿੰਤਾ ਤੇ ਫਿਰ ਵੀ ਹੈਗੀ ਹੈ, ਪਰ ਸਾਨੂੰ ਨਹੀਂ ਹੁੰਦੀ। ਕਿਉਂ ਨਹੀਂ ਹੁੰਦੀ? ਕਿਉਂਕਿ ਚਿੰਤਾ ਲੈਣ ਵਾਲਾ ਨਿਕਲ ਗਿਆ ਉੱਥੋਂ, ਸਾਡਾ ਮਨ। ਹੁਣ ਤਨ ਆਪਣੇ ਘਰ 'ਚ ਬੈਠਾ ਹੈ, ਮਨ ਆਪਣੇ ਘਰ 'ਚ ਨਹੀਂ ਬੈਠਾ। ਮਨ ਤਨ ਦੇ ਘਰ ਨੂੰ ਆਪਣਾ ਸਮਝੀ ਜਾ ਰਿਹਾ ਹੈ। ਇਹ ਚੀਜ਼ ਹੈ। ਹੁਣ ਇੱਥੇ ਤੁਸੀਂ ਨਾਲ ਨਾਲ ਇੱਧਰ ਵੀ ਟਿਕ ਕਰੀ ਜਾਓ, ਜੇ ਤਨ ਤੁਸੀਂ ਤਨ ਵਾਸਤੇ ਆਪਣਾ ਘਰ ਬਣਾਇਆ, ਕੀ ਤੁਸੀਂ ਮਨ ਵੀ ਆਪਣੇ ਘਰ 'ਚ ਬਿਠਾਇਆ? ਜੇ ਨਹੀਂ ਬਿਠਾਇਆ, ਇਹ ਸਵਾਲ ਦੇ ਉੱਤੇ ਕਾਂਟਾ ਮਾਰ ਦਿਓ ਵੀ ਨਹੀਂ, ਮਨ ਸਾਡੇ ਮਨ ਸਾਡਾ ਆਪਣੇ ਘਰ 'ਚ ਨਹੀਂ ਗਿਆ, ਤਨ ਆਪਣੇ ਘਰ 'ਚ ਬੈਠਾ।
ਤਨ ਦੀ ਖੁਰਾਕ ਹੈ ਰੋਟੀ, ਰੋਟੀ ਚੌਲ ਪ੍ਰਸ਼ਾਦਾ ਜੋ ਵੀ ਆਪਾਂ ਦਿੰਦੇ ਹਾਂ। ਤੇ ਗੁਰਬਾਣੀ ਨੂੰ ਪੁੱਛੋ ਮਨ ਦੀ ਖੁਰਾਕ ਕੀ ਹੈ? ਮਹਾਰਾਜ ਕਹਿੰਦੇ ਮਨ ਕਾ ਤੋਸਾ ਹਰ ਨਾਮ ਹੈ, ਹਿਰਦੇ ਰੱਖੋ ਸੰਭਾਲ। ਕਿਹੜੀ ਖੁਰਾਕ ਹੈ? ਨਾਮ। ਹੁਣ ਆਪਣੇ ਆਪ ਨੂੰ ਪੁੱਛੋ ਕਿ ਤੁਸੀਂ ਮਨ ਨੂੰ ਉਹਦੀ ਖੁਰਾਕ ਦਿੱਤੀ ਹੈ? ਨਹੀਂ ਦਿੱਤੀ, ਕਾਟਾ ਮਾਰ ਦਿਓ ਇਹਦੇ ਤੇ। ਤਨ ਦਾ ਮਾਂ ਪਿਓ ਹੈ ਜਿਹਨੇ ਇਹਨੂੰ ਪੈਦਾ ਕੀਤਾ ਹੈ। ਤੇ ਗੁਰਬਾਣੀ ਨੂੰ ਪੁੱਛੋ ਮਨ ਦਾ ਮਾਂ ਪਿਓ ਕੌਣ ਹੈ? ਮਹਾਰਾਜ ਕਹਿੰਦੇ ਹਰ ਜੀ ਮਾਤਾ ਹਰ ਜੀ ਪਿਤਾ ਹਰ ਜੀਉ ਪ੍ਰਤਪਾਲਕ, ਹਰ ਜੀ ਮੇਰੀ ਸਾਰ ਕਰੇ ਹਮ ਹਰ ਕੇ ਬਾਰਕ। ਸਭਨਾ ਕਾ ਮਾਂ ਪਿਓ ਆਪ ਹੈ। ਮਹਾਰਾਜ ਕਹਿੰਦੇ ਪਰਮਾਤਮਾ, ਮਾਲਕ, ਵਾਹਿਗੁਰੂ, ਪਰਮਾਤਮਾ ਕਹਿ ਲਓ, ਮਾਲਕ ਕਹਿ ਲਓ, ਵਾਹਿਗੁਰੂ। ਕੀ ਮਨ ਆਪਣੇ ਮਾਂ ਪਿਓ ਕੋਲ ਗਿਆ? ਤਨ ਤੇ ਬੈਠਾ ਆਪਣੇ ਮਾਂ ਪਿਓ ਕੋਲ, ਮਨ ਗਿਆ? ਨਹੀਂ ਗਿਆ। ਇੱਥੇ ਵੀ ਕ੍ਰੋਸ ਮਾਰ ਦਿਓ। ਮਹਾਰਾਜ ਨੂੰ ਪੁੱਛੋ ਤਨ ਦਾ ਕੱਪੜਾ ਕਿਹੜਾ? ਮਹਾਰਾਜ ਕਹਿੰਦੇ ਆਹ ਜਿਹੜਾ ਪਹਿਨਦੇ ਆਪਾਂ। ਤੇ ਮਨ ਦਾ ਕੱਪੜਾ ਕਿਹੜਾ? ਮਹਾਰਾਜ ਕਹਿੰਦੇ ਹਰ ਨਾਮ ਹਮਾਰਾ ਪਹਿਨਣ। ਮੈਂ ਪੰਕਤੀਆਂ ਤਾਂ ਨਾਲ ਨਾਲ ਬੋਲ ਰਿਹਾ ਵੀ ਇਹਨੂੰ ਸਮਝੀ ਜਾਇਓ। ਹਰ ਨਾਮ ਹਮਾਰਾ ਪਹਿਨਣ, ਜਿਤ ਪਾਏ ਫਿਰ ਨੰਗੇ ਨਾ ਹੋਵਈ, ਹੋਰ ਪਹਿਨਣ ਕੀ ਹਮਰੀ ਸ਼ਰਦ ਗਈ। ਮਹਾਰਾਜ ਕਹਿੰਦੇ ਨਾਮ ਦਾ ਕੱਪੜਾ ਪਹਿਨਦਾ ਹੈ ਸਾਡਾ ਮਨ। ਮਿਲਿਆ ਨਹੀਂ ਮਿਲਿਆ? ਤਨ ਦਾ ਪੈਸਾ ਧਨ ਕਿਹੜਾ ਹੈ? ਤਨ ਦਾ ਧਨ ਕਿਹੜਾ ਜਿਹੜਾ ਪੈਸਾ ਆਪਾਂ ਕਮਾਉਂਦੇ ਹਾਂ, ਦੁਕਾਨ ਤੋਂ ਕਮਾਉਂਦੇ, ਨੌਕਰੀ ਤੋਂ, ਕਾਰੋਬਾਰ ਤੋਂ, ਜ਼ਮੀਨ ਤੋਂ, ਜਿਵੇਂ ਵੀ ਆਪਾਂ ਕਮਾਉਂਦੇ ਹਾਂ। ਤੇ ਮਨ ਦਾ ਧਨ ਕਿਹੜਾ ਭਲਾ? ਮਹਾਰਾਜ ਕਹਿੰਦੇ ਨਾਮ ਧਨ ਜਿਸ ਜਨ ਕੇ ਪਾਲੇ ਸੋਈ ਪੂਰਾ ਸ਼ਾਹ। ਮਿਲਿਆ ਨਹੀਂ ਮਿਲਿਆ? ਹੁਣ ਇੱਧਰ ਤੇ ਟਿੱਕਾਂ ਵੱਜ ਗਈਆਂ ਸਾਰੀਆਂ, ਇੱਧਰ ਕੋਈ ਵੀ ਟਿੱਕ ਨਹੀਂ ਵੱਜੀ। ਬਸ ਆਹ ਫਾਰਮੂਲਾ ਹੈ ਸਾਡੇ ਚਿੰਤਾ ਦਾ ਜਿਹੜਾ ਗੁਰਬਾਣੀ ਨੇ ਦੱਸਿਆ ਸਾਨੂੰ। ਜੇ ਗੁਰੂ ਪਿਆਰੀ ਸਾਧ ਸੰਗਤ ਜੀਓ ਸਾਡੀਆਂ ਚਿੰਤਾਵਾਂ ਏਦਾਂ ਹੀ ਦੂਰ ਹੋਣ ਲੱਗ ਜਾਣ, ਏਦਾਂ ਹੀ ਦਵਾਈ ਖਾ ਕੇ ਸਾਡਾ ਸਟ੍ਰੈਸ ਦੂਰ ਹੋ ਜਾਵੇ, ਮੋਟੀਵੇਸ਼ਨਲ ਸਪੀਕਰਾਂ ਨੂੰ ਸੁਣ ਕੇ ਸਾਡਾ ਸਟ੍ਰੈਸ ਦੂਰ ਹੋ ਜਾਵੇ, ਤੇ ਗੁਰਮਤਿ ਨੂੰ ਕੌਣ ਸਮਝੂ ਫਿਰ? ਇਹ ਜਿਹੜਾ ਦੋ ਢਾਈ ਸੌ ਸਾਲ ਲਾ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦਾ ਖਜ਼ਾਨਾ ਤਿਆਰ ਕੀਤਾ ਹੈ, ਉਹਨੂੰ ਕੌਣ ਪੜ੍ਹੇਗਾ ਫਿਰ? ਇਹ ਚਿੰਤਾ ਇਸੇ ਕਰਕੇ ਸਾਡੇ ਅੰਦਰ ਵੱਧਦੀਆਂ ਜਾ ਰਹੀਆਂ ਨੇ ਕਿਉਂਕਿ ਆਪਾਂ ਗੁਰਮਤਿ ਤੋਂ ਦੂਰ ਹੁੰਦੇ ਜਾ ਰਹੇ ਹਾਂ, ਆਪਾਂ ਗੁਰਬਾਣੀ ਤੋਂ ਦੂਰ ਹੁੰਦੇ ਜਾ ਰਹੇ ਹਾਂ। ਜੇ ਆਪਾਂ ਸਹਿਜ ਪਾਠ ਕੀਤਾ ਹੋਵੇ, ਗੁਰਮਤਿ ਨੂੰ ਸਮਝਿਆ ਹੋਵੇ, ਅਰਥ ਕੀਤੇ ਹੋਣ, ਵਿਚਾਰਿਆ ਹੋਵੇ, ਤੇ ਆਹ ਚੀਜ਼ਾਂ ਦਾ ਸਾਨੂੰ ਭੇਤ ਆਵੇ। ਇਸੇ ਕਰਕੇ ਆਹ ਦੁਖੀ ਹੈ, ਆਹ ਨਹੀਂ ਦੁਖੀ ਹੈਗਾ, ਇਹਨੂੰ ਸਭ ਕੁਝ ਮਿਲ ਰਿਹਾ ਹੈ, ਦਿਨ ਰਾਤ ਬੰਦਾ ਭੱਜ ਰਿਹਾ ਇਸ ਚੀਜ਼ ਵਾਸਤੇ। ਇੱਧਰ ਵਾਲਾ ਭਾਂਡਾ ਬਿਲਕੁਲ ਖਾਲੀ ਹੈ, ਕੁਛ ਵੀ ਨਹੀਂ ਹੈਗਾ, ਇਸੇ ਕਰਕੇ ਇਹ ਦੁਖੀ ਹੈ। ਆਹ ਦੁਖੀ ਨਹੀਂ ਹੈਗਾ ਬਿਲਕੁਲ, ਤਨ ਬਿਲਕੁਲ ਨਹੀਂ ਦੁਖੀ, ਆਹ ਉਹ ਦੁਖੀ ਹੈ ਸਾਡਾ ਮਨ। ਤੇ ਕਰ ਲਓ ਸੁਖੀ ਇਹਨੂੰ, ਮਨ ਨੂੰ ਬਿਠਾ ਦਿਓ ਆਪਣੇ ਘਰ 'ਚ। ਮੇਰੇ ਮਨ ਪਰਦੇਸੀ ਵੇ ਪਿਆਰੇ ਆਓ ਘਰੇ, ਸਮਝੋ ਗੁਰਬਾਣੀ ਨੂੰ, ਬਿਠਾਏਗੀ, ਦਿਓ ਉਹਨੂੰ ਖਜ਼ਾਨਾ, ਰੋਟੀ ਦਿਓ ਉਹਨੂੰ, ਮਨ ਨੂੰ ਮਨ ਦੀ ਖੁਰਾਕ ਦਿਓ, ਮਨ ਦਾ ਮਾਂ ਪਿਓ ਦਿਓ ਉਹਨੂੰ, ਬਿਠਾਓ ਆਪਣੇ ਮਾਂ ਪਿਓ ਕੋਲ, ਮਨ ਦਾ ਕੱਪੜਾ ਦਿਓ ਉਹਨੂੰ, ਬਣਾਓ ਉਹਨੂੰ, ਮਨ ਨੂੰ ਧਨ ਦਿਓ ਉਹਦਾ।
ਜੇ ਤਨ ਆਪਣੇ ਘਰ 'ਚ ਨਹੀਂ ਬਹੂ, ਤਨ ਦੁਖੀ ਹੋਊਗਾ। ਜੇ ਤਨ ਨੂੰ ਰੋਟੀ ਨਾ ਦਓਗੇ, ਭੁੱਖ ਨਾਲ ਜਦੋਂ ਜਾਨ ਨਿਕਲੇਗੀ ਦੁਖੀ ਹੋਏਗਾ ਤਨ ਵੀ, ਢਿੱਡ 'ਚ ਪੀੜ ਪਏਗੀ, ਸਿਰ ਦਰਦ ਹੋਏਗੀ ਭੁੱਖੇ ਬੰਦੇ ਨੂੰ, ਚੱਕਰ ਆਉਣਗੇ। ਕੱਪੜਾ ਨਾ ਦਿਓ, ਕੀ ਇੱਜ਼ਤ ਰਹੇਗੀ ਤਨ ਦੀ? ਤਨ ਨੂੰ ਪੈਸਾ ਨਾ ਦਿਓ, ਨਾ ਮਿਲੇ ਸਾਨੂੰ ਪੈਸਾ, ਕੰਗਾਲ ਹੋ ਜਾਈਏ ਆਪਾਂ, ਕੀ ਹਾਲ ਬਣਦਾ ਸਾਡੇ ਸਰੀਰ ਦਾ ਪਤਾ ਹੀ ਹੈ ਤੁਹਾਨੂੰ ਸੰਸਾਰ ਦੇ ਵਿੱਚ। ਤੇ ਇਹੀ ਚੀਜ਼ਾਂ ਮਨ ਨੂੰ ਨਹੀਂ ਮਿਲ ਰਹੀਆਂ, ਮਨ ਵਿਚਾਰਾ ਭਟਕਦਾ ਫਿਰਦਾ। ਇਸੇ ਕਰਕੇ ਤੇ ਖੇਡ ਸਾਰੀ ਮਾਲਕ ਨੇ ਬਣਾਈ ਆ ਨਾ ਵੀ ਇਧਰੋਂ ਚਿੰਤਤ ਹੋਵੇ ਤੇ ਮੇਰੇ ਵਾਲੇ ਪਾਸੇ ਨੂੰ ਆਵੇ। ਕਿਉਂ ਬਾਣੀ ਨੇ ਕਿਹਾ ਸੀ ਨਾਨਕ ਦੁਖੀਆ ਸਭ ਸੰਸਾਰ? ਅਸਲ 'ਚ ਆਪਾਂ ਇਹ ਚੀਜ਼ਾਂ ਸਮਝ ਨਹੀਂ ਰਹੇ ਪਿਆਰਿਓ। ਅਸਲ 'ਚ ਇਹ ਚੀਜ਼ਾਂ ਆਉਣ ਦਾ ਕਾਰਨ ਹੀ ਇਹ ਹੈ, ਗੁਰਮਤਿ ਤੁਹਾਨੂੰ ਆਪਣੇ ਵੱਲ ਖਿੱਚਦੀ ਪਈ ਹੈ। ਉਹ ਇਸੇ ਕਰਕੇ ਕਰਦੀ ਹੈ ਵੀ ਇੱਧਰੋਂ ਦੁਖੀ ਹੋ ਕੇ ਇੱਧਰ ਨੂੰ ਆਏਗਾ ਤੇ ਇਹਨੂੰ ਇਹ ਚੀਜ਼ਾਂ ਸਮਝਾਵਾਂਗੇ ਤੇ ਮਾਲਕ ਨਾਲ ਜੁੜੇਗਾ। ਪਰ ਆਪਾਂ ਚਾਹੁੰਦੇ ਹਾਂ ਕਿ ਉੱਧਰ ਨੂੰ ਨਾ ਜਾਈਏ, ਆਪਾਂ ਇੱਥੇ ਹੀ ਇਹਦਾ ਹੱਲ ਕਰੀਏ। ਇਸੇ ਕਰਕੇ ਇਹਦਾ ਕੋਈ ਹੱਲ ਨਹੀਂ ਮਿਲ ਰਿਹਾ ਸੰਸਾਰ ਨੂੰ। ਤੇ ਇਹਦਾ ਹੱਲ ਸਾਨੂੰ ਦੱਸਿਆ ਸਿਰਫ ਗੁਰਬਾਣੀ ਨੇ, ਸਿਰਫ ਗੁਰਬਾਣੀ ਨੇ, ਕੋਈ ਹੱਲ ਨਹੀਂ ਹੈ ਪਿਆਰੇ ਇਹਦਾ। ਆਹ ਤੁਹਾਡੇ ਕੋਲ ਫਾਰਮੂਲਾ ਆ, ਜੇ ਇਹਨੂੰ ਸਮਝ ਲਿਆ ਤੁਸੀਂ, ਜੇ ਇਹਨੂੰ ਜਾਣ ਲਿਆ ਤੁਸੀਂ, ਤੇ ਤੁਸੀਂ ਆਪਣੀਆਂ ਚਿੰਤਾ ਨੂੰ ਖਤਮ ਕਰ ਦਿਓਗੇ। ਦਸ ਪੰਦਰਾਂ ਮਿੰਟ ਦੇ ਵਿੱਚ ਹੀ ਪਿਆਰਿਓ ਗੁਰਬਾਣੀ ਤੁਹਾਡੀਆਂ ਸਾਰੀਆਂ ਚਿੰਤਾਵਾਂ ਖਤਮ ਕਰ ਦਿੰਦੀ ਹੈ। ਬਸ ਆਹ ਫਾਰਮੂਲੇ ਨੂੰ ਸਮਝ ਲਓ ਤੁਸੀਂ ਧਿਆਨ ਦੇ ਨਾਲ। ਜੇ ਸਮਝ ਆ ਗਈ ਤੇ ਚਿੰਤਾ ਬਿਲਕੁਲ ਖਤਮ। ਕਿਉਂਕਿ ਜਦੋਂ ਸਮਝ ਆ ਗਈ ਨਾ ਤੇ ਆਪਣੇ ਆਪ ਹੀ ਆਪਾਂ ਗੁਰਬਾਣੀ ਨੂੰ ਸਮਝਾਂਗੇ, ਫਿਰ ਵਿਚਾਰਾਂਗੇ, ਪ੍ਰੈਕਟੀਕਲ ਕਰਾਂਗੇ, ਅਭਿਆਸ ਕਰਾਂਗੇ, ਇਸ ਪਾਸੇ ਨੂੰ ਚੱਲਾਂਗੇ ਤੇ ਮਨ ਨੂੰ ਜਦੋਂ ਉਹਦੀਆਂ ਬੇਸਿਕ ਲੋੜਾਂ ਮਿਲ ਗਈਆਂ, ਮਨ ਬਿਲਕੁਲ ਟਿਕ ਕੇ ਬਹਿ ਜਾਏਗਾ। ਤੇ ਜਿਹਦਾ ਮਨ ਟਿਕ ਕੇ ਬਹਿ ਗਿਆ ਨਾ ਪਿਆਰਿਓ, ਤਨ ਕੋਲ ਭਾਵੇਂ ਥੋੜਾ ਵੀ ਹੋਏਗਾ, ਬੰਦਾ ਚੈਨ ਦੀ ਨੀਂਦ ਸੋਏਗਾ ਆਰਾਮ ਦੇ ਨਾਲ। ਉਹਨੂੰ ਕਹਿੰਦੇ ਸਕੂਨ, ਆਨੰਦ ਦੀ ਅਵਸਥਾ, ਕਿਉਂਕਿ ਮਨ ਆਪਣਾ ਆਨੰਦ ਲੈ ਰਿਹਾ। ਤਨ ਦੀਆਂ ਲੋੜਾਂ ਸੀਮਤ ਨੇ, ਮਨ ਦਾ ਲੋਭ ਅਸੀਮ ਹੈ, ਇਹਦੀ ਕੋਈ ਹੱਦ ਨਹੀਂ ਹੈ। ਕਿਉਂ ਨਹੀਂ ਹੱਦ ਹੈਗੀ? ਕਿਉਂਕਿ ਮਨ ਆਪਣੀ ਬੇਸਿਕ ਚੀਜ਼ਾਂ ਤੋਂ ਟੁੱਟਿਆ ਹੋਇਆ ਹੈ ਤੇ ਬਿਨਾਂ ਪ੍ਰੈਕਟੀਕਲ ਤੋਂ ਪਿਆਰੇ ਹੋਏ ਚੀਜ਼ਾਂ ਦਾ ਹੱਲ ਨਹੀਂ ਹੁੰਦਾ ਕੋਈ। ਤੇ ਇਸ ਕਰਕੇ ਮੈਂ ਤਾਂ ਤੁਹਾਡੇ ਚਰਨਾਂ 'ਚ ਬੇਨਤੀ ਕਰ ਰਿਹਾ, ਕਾਫੀ ਜੀਵ ਇਹ ਚੀਜ਼ਾਂ ਪੁੱਛਦੇ ਆ, ਚਿੰਤਾ ਕਿਵੇਂ ਦੂਰ ਕਰੀਏ, ਕਿਹੜਾ ਸ਼ਬਦ ਪੜ੍ਹੀਏ, ਕੀ ਕਰੀਏ, ਉਹ ਕਰੀਏ, ਕੁਛ ਨਹੀਂ ਪਿਆਰੇ ਉਹਦਾ ਹੱਲ ਹੋਣਾ। ਤੁਹਾਨੂੰ ਗੁਰਬਾਣੀ ਨੂੰ ਸਮਝਣਾ ਪਏਗਾ, ਵਿਚਾਰਨਾ ਪਏਗਾ, ਪ੍ਰੈਕਟੀਕਲ ਕਰਨਾ ਪਏਗਾ, ਮਨ ਨੂੰ ਆਪਣੇ ਘਰ 'ਚ ਬਿਠਾਉਣਾ ਪਏਗਾ, ਮਨ ਨੂੰ ਨਾਮ ਦੀ ਦਾਤ ਦਿਵਾਉਣੀ ਪਏਗੀ ਜਿਹੜੀ ਮਾਲਕ ਨੇ ਸਾਡੇ ਅੰਦਰ ਹੀ ਰੱਖੀ ਹੈ। ਉਹ ਜਦੋਂ ਮਨ ਉੱਥੇ ਜਾਏਗਾ, ਉਹ ਪ੍ਰੈਕਟੀਕਲ ਕਰਕੇ ਉਸ ਅਵਸਥਾ ਤੇ ਜਾਏਗਾ, ਮਨ ਆਪਣਾ ਖੁਰਾਕ ਲਏਗਾ, ਮਨ ਦਾ ਟਿਕਾਅ ਹੋਏਗਾ ਤੇ ਫਿਰ ਸਾਡਾ ਇਹ ਡਿਪਰੈਸ਼ਨ, ਐਂਜ਼ਾਈਟੀ, ਸਟ੍ਰੈਸ ਸਮਝ ਲਓ, ਓਵਰਥਿੰਕਿੰਗ ਸਮਝ ਲਓ, ਉਹ ਚੀਜ਼ਾਂ ਸਾਡੀਆਂ ਆਪਣੇ ਆਪ ਹੀ ਖਤਮ ਹੋ ਜਾਣੀਆਂ। ਫਿਰ ਸਾਡੇ ਵਿਚਾਰ ਹੀ ਉੱਥੇ ਖਤਮ ਹੋ ਜਾਣੇ ਸਾਰੇ। ਪਰ ਉਹਦੇ ਵਾਸਤੇ ਪ੍ਰੈਕਟੀਕਲ ਸਾਨੂੰ ਕਰਨਾ ਪੈਣਾ। ਉਹ ਆਪਾਂ ਅੱਗੇ ਵੀ ਦੱਸਦੇ ਹਾਂ ਕਿਸ ਤਰੀਕੇ ਨਾਲ ਆਪਾਂ ਮਨ ਨੂੰ ਆਪਣੇ ਘਰ ਲੈ ਕੇ ਜਾ ਸਕਦੇ ਹਾਂ। ਸੋ ਇਸ ਕਰਕੇ ਸਮਝ ਲਓ ਇਹ ਛੋਟੀ ਜਿਹੀ ਇੱਕ ਵੀਡੀਓ ਬਣਾ ਕੇ ਤੁਹਾਨੂੰ ਇਹਦਾ ਭੇਤ ਦੇਣਾ ਸੀ। ਫਿਰ ਆਪਾਂ ਕਿਸੇ ਵੀਡੀਓ 'ਚ ਵਿਚਾਰ ਕਰਾਂਗੇ। ਇੰਨੀ ਕੁ ਵਿਚਾਰ ਕਰਦੇ ਅਨੇਕਾਂ ਭੁੱਲਾਂ ਹੋ ਜਾਂਦੀਆਂ, ਆਪ ਸੰਗਤ ਸਤਿਗੁਰੂ ਜੀ ਬਖਸ਼ਣਯੋਗ ਬਖਸ਼ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।